ਯਾਰ ਮੁੰਡਾ ਮੇਰੇ ਪਿੰਡ ਲੋਹਾਖੇੜ ਦਾ ਡਾਕਟਰਾਂ ਨੇ ਇਹਨੂੰ ਜਵਾਬ ਦਿੱਤਾ ਸੀ ਵੀ ਤੇਰਾ ਕੋਈ ਇਲਾਜ ਨਹੀਂ ਬੱਸ ਇਹਦੀ ਘਰੇ ਸੇਵਾ ਕਰ ਲਓ ਕੀ ਹੋਇਆ ਸੀ ਭਾਈ ਤੁਹਾਨੂੰ ਆਪਣੇ ਨੇ ਭਾਈ ਜਿਹੜੀ ਗਰਦਨੀਆਂ ਨਾਲ ਸੀ ਉਹ ਬਲੌਕ ਹੋ ਗਈਆਂ ਸੀ ਸਾਰਾ ਸਰੀਰ ਨੀਚੋਂ ਖੜ ਗਿਆ ਜਿੱਕਲੀ ਸਿਰ ਚ ਹੀ ਜਾਣ ਰਹੀ ਸੀ ਨਾ ਕੱਲੇ ਸਿਰ ਸਿਰ ਚ ਹਿੱਲਦਾ ਸੀ ਤੇ ਠੀਕ ਆਇਆ ਭਾਈ ਇੱਕ ਨਿੱਕੇ ਜਿਹੇ ਪਿੰਡ ਚੋਂ ਆਰਾਮਾ ਪਿੰਡਾ ਮੋਗੇ ਜ਼ਿਲ੍ਹੇ ਦਾ ਡਾਕਟਰ ਸਾਹਿਬ ਨਾਲ ਹੀ ਮਿਲਿਆਉਣਾ ਭਾਈ ਤੁਸੀਂ ਇੱਥੇ ਕਿਵੇਂ ਆ ਗਏ ਮੈਂ ਭਰਾ ਉਹਦੀ ਵੀਡੀਓ ਦੇਖ ਕੇ ਆਇਆ ਸੀ ਫਰਕ ਪਿਆ ਕੋਈ ਪੂਰਾ ਫਰਕ ਆ ਭਾਈ ਯਾਰ ਵਧੀਆ ਤੁਰਨ ਲੱਗਿਆ ਸੋਟੀ ਨਾ ਭਾਈ ਯਾਰ ਚਲੋ ਵਧੀਆ ਗੱਲ ਆ ਭਾਈ ਹੋ ਹਾਂ ਆਪਣੇ ਹੱਥ ਕੁਝ ਨਹੀਂ ਹੁੰਦਾ ਕੋਸ਼ਿਸ਼ ਕਰੋ ਪਹਿਨਤ ਕਰਨ ਵਾਲੇ ਹੈਗੇ ਹਾਂ ਹਾਂ ਸਹੀ ਗੱਲ ਹੈ ਬਾਈ ਤੇ ਆਪਣਾ ਫਰਕ ਕਿੰਨੇ ਕੁ ਟਾਈਮ ਚ ਪੈ ਗਿਆ ਸੀ ਮੇਰਾ ਪੈ ਗਿਆ ਸੀ ਤਿੰਨ ਕਿ ਮਹੀਨੇ ਚ ਬਾਈ ਸਾਰਾ ਤਿੰਨ ਮਹੀਨੇ ਤੁਰਨ ਲੱਗ ਗਿਆ ਸੀ ਨਾ ਤੁਰਨ ਨਹੀਂ ਹਲਕਾ ਸਾਰਾ ਸਰੀਰ ਚੱਲਣ ਲੱਗ ਜਾਂਦਾ ਹੁਣ ਪੂਰਾ ਐਡੰਡ ਮੈਡਿਕਲ ਹੋਣਾਗਾ ਹਾਂ ਇਹ ਬਾਈ ਕੋਈ ਪੇਡ ਪ੍ਰਮੋਸ਼ਨ ਨਹੀਂ ਬਿਲਕੁਲ ਫ੍ਰੀ ਚ ਵੀਡੀਓ ਕਰੀ ਜਾ ਵੀਡੀਓ ਕਰ ਰਿਹਾ ਸੇਵਾ ਤੌਰ ਤੇ ਕਿਉਂਕਿ ਇਹ ਮੁੰਡਾ ਠੀਕ ਆ ਗਿਆ ਹੋ ਸਕਦਾ ਪਤਾ ਨਹੀਂ ਕਿੰਨੇ ਕੁ ਮਰੀਜ਼ ਠੀਕ ਹੋਣਗੇ ਅੱਜ ਕੱਲ ਇਹ ਬਹੁਤ ਪ੍ਰੋਬਲਮ ਆ ਗਈ ਕਿਸੇ ਦੀ ਨਾੜ ਖੜ ਜਾਂਦੀ ਜੀ ਕਿਸੇ ਦਾ ਕੁਝ ਹੋ ਜਾਂਦਾ ਹੈ ਕੀ ਚੱਕਰ ਆ ਜ ਦਾ ਕੈਲਸ਼ੀਅਮ ਲੋ ਲੈਬ ਲਗਾ ਜਿਆਦਾ ਘਟ ਰਿਹਾ ਸਾਡੇ ਪਿੰਡ ਵਾਲੇ ਮੁੰਡੇ ਦਾ ਮੈਨੂੰ ਪਤਾ ਜੀ ਬੜੇ ਬੜੇ ਹਸਪਤਾਲਾਂ ਨੇ ਜਵਾਬ ਦਿੱਤਾ ਸੀ ਵੀ ਇਹਦੀ ਘਰੇ ਸੇਵਾ ਕਰ ਲਓ ਕੁਝ ਨਹੀਂ ਹੈਗਾ ਪਾਪੂ ਜੀ ਵੀਰ ਵੀ ਉਹਨੂੰ ਬਚਾਤਾ ਹੁ ਧੰਨਵਾਦ ਕਰਦੇ ਆ ਤੁਹਾਡਾ ਜੀ ਬਸ ਕਿਰਪਾ ਜੀ ਇਹ ਕਲੰਗੀ ਵਾਲੇ ਪਾਸੇ ਜੇ ਕਿੰਨੇ ਆਉਣਾ ਹੋਵੇ ਮਰੀਜ਼ ਕਿਹਨੂੰ ਕਦੋਂ ਆਵੇ ਜੀ ਭਾਜੀ ਇੱਕ ਦਿਨ ਪਹਿਲਾਂ ਫੋਨ ਕਰ ਲਵੇ ਸਾਨੂੰ ਅਸੀਂ ਤੁਹਾਨੂੰ ਟਾਈਮ ਦੇ ਦੇਵਾਂਗੇ ਵੀ ਇੱਕ ਦੋ ਦਿਨਾਂ ਦਾ ਹੀ ਦੇ ਦੇਾਂਗੇ ਆਇ ਨਹੀਂਗਾ ਵੀ ਬੜਾ ਜਿਆਦਾ ਲੰਮਾ ਟਾਈਮ ਨਹੀਂ ਲੱਗੇ ਕਿ ਕਿ ਮੈਨੂੰ ਫੋਨ ਕਰੇ ਨਾ ਆਵੇ ਬਿਨਾਂ ਫੋਨ ਕਰੇ ਕੋਈ ਨਾਵੇ ਸਕਰੀਨ ਤੇ ਨੰਬਰ ਚੱਲ ਰਿਹਾ